ਪਾਤੜਾਂ ਇਲਾਕੇ ਦੀ ਨਾਮਵਰ ਸੰਸਥਾ ਗੁਰੂ ਤੇਗ ਬਹਾਦਰ ਸਕੂਲ, ਜਿੱਥੇ ਕਿ ਅੱਜ ਉਹਨਾਂ ਵਿਦਿਆਰਥੀਆਂ ਦੇ ਨਤੀਜੇ ਆਏ ਨੇ, ਜਿਹੜਾ ਕਿ ਸਾਲ ਭਰ ਦੀ ਮਿਹਨਤ ਰੰਗ ਲਿਆਈ ਹੈ। ਜਿੱਥੇ ਅੱਜ ਵਿਦਿਆਰਥੀਆਂ ਦੇ ਵਧੀਆ ਅੱਵਲ ਨੰਬਰ ਆਏ ਨੇ, ਉੱਥੇ ਹੀ ਵਿਦਿਆਰਥੀਆਂ ਨੂੰ ਟਰਾਫੀ ਅਤੇ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ ਹੈ। ਗੁਰੂ ਤੇਗ ਬਹਾਦਰ ਮੈਨੇਜਮੈਂਟ ਕਮੇਟੀ ਅਤੇ ਸਕੂਲ ਸਟਾਫ ਨੇ ਅੱਜ ਇੱਥੇ ਇੱਕ ਵੱਡਾ ਪ੍ਰੋਗਰਾਮ ਉਲੀਕਿਆ ਗਿਆ, ਜਿਹਦੇ ਵਿੱਚ ਕਿ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ ਹੈ। ਅਸੀਂ ਗੱਲ ਕਰਦੇ ਹਾਂ ਕਿਸ ਤਰ੍ਹਾਂ ਦੇ ਅੱਜ ਦਾ ਜਿਹੜਾ ਮੈਨੇਜਮੈਂਟ ਕਮੇਟੀ ਵੱਲੋਂ ਦੇ ਪ੍ਰਬੰਧ ਕੀਤੇ ਗਏ ਸਨ ਔਰ ਜਿਹੜੇ ਉਹ ਦੱਸ ਰਹੇ ਸਨ ਕਿ ਇਲਾਕੇ ਅੰਦਰ ਜਿਹੜੇ ਕਿ ਗੁਰੂ ਤੇਗ ਬਹਾਦਰ ਸਕੂਲ ਦੇ ਵਿਦਿਆਰਥੀ ਜਿਹੜੇ ਵੱਡੀਆਂ ਮੱਲਾਂ ਮਾਰ ਕੇ ਹੋਰ ਵੀ ਕਈ ਵੱਡੇ ਅਹੁਦਿਆਂ 'ਤੇ ਬਿਰਾਜਮਾਨ ਹੋਏ ਨੇ ਔਰ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਵੀ ਜਾ ਕੇ ਉਹਨਾਂ ਨੇ ਨੇ।
Guru Tegh Bahadur Public School, Patran provide best high quality education.
ਅੱਜ ਉਹੀ ਸਕੂਲ ਦੇ ਵਿੱਚ ਜਿਹੜੇ ਕਿ ਨਤੀਜੇ ਆਏ ਨੇ, ਗੱਲ ਕਰਦੇ ਹਾਂ ਕਿਹੜੀ ਕਿਹੜੀ ਕਲਾਸ ਦੇ ਔਰ ਕਿੰਨੇ ਵਿਦਿਆਰਥੀ ਫਸਟ, ਸੈਕਿੰਡ ਔਰ ਥਰਡ ਪਹੁੰਚੇ ਨੇ।
ਹਰਤੇਜ ਸਿੰਘ, ਇਹ ਸੁਮਨਵੀਰ ਸਿੰਘ, ਪਰਮਿੰਦਰ ਸਿੰਘ, ਕਰਨਵੀਰ ਸਿੰਘ son of Parminder Singh, Manveer Singh, Ekjot Singh, Amritpal ਜੀ ਇੱਥੇ ਪਹੁੰਚੇ ਨੇ। ਬਹੁਤ ਬਹੁਤ ਸਵਾਗਤ ਹੈ ਜੀ ਚੇਅਰਮੈਨ ਸਾਹਿਬ। ਮੈਂ ਇਜਾਜ਼ਤ ਚਾਹਾਂਗਾ ਚੇਅਰਮੈਨ ਸਾਹਿਬ ਤੋਂ ਕਿ ਕਾਰਵਾਈ ਸ਼ੁਰੂ ਕਰੀਏ। ਇਹਨਾਂ ਬੱਚਿਆਂ ਨੂੰ ਜਿਨ੍ਹਾਂ ਨੇ ਆਪਣੇ ਮਾਪਿਆਂ ਨੂੰ ਇੱਥੇ ਪਹੁੰਚਣ ਦਾ ਮੌਕਾ ਪ੍ਰਦਾਨ ਕੀਤਾ ਹੈ। ਸਾਲ ਮਿਹਨਤ ਕੀਤੀ ਅਤੇ ਇਹਨਾਂ ਬੱਚਿਆਂ ਨੂੰ ਅੱਜ ਇਸ ਮੁਕਾਮ ਤੇ।
ਸਕੂਲ ਦੇ ਅੱਜ ਜਿਹੜਾ ਨਤੀਜਾ ਆਇਆ ਹੈ, ਕਿਉਂਕਿ ਵਿਦਿਆਰਥੀਆਂ ਨੂੰ ਕਾਫੀ ਉਮੀਦਾਂ ਹੁੰਦੀਆਂ ਹੈ। ਅੱਜ ਸਾਲ ਬਾਅਦ ਜਿਹੜਾ ਵਿਦਿਆਰਥੀਆਂ ਦਾ ਸਾਰਾ ਮਿਹਨਤ ਰੰਗ ਲੈ ਕੇ ਆਈ ਆ, ਕਾਫੀ ਵਿਦਿਆਰਥੀਆਂ ਦੇ ਚਿਹਰਿਆਂ ਦੇ ਉੱਤੇ ਰੌਣਕ ਹੈ ਔਰ ਇਸ ਵਾਰ ਜਿਹੜੇ ਕਿ ਵਿਦਿਆਰਥੀਆਂ ਦੇ ਮਾਤਾ ਪਿਤਾ ਵੀ ਨਾਲ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਵੀ ਇੱਕ ਵਧੀਆ ਜਿਹੜਾ ਕਿ ਭਵਿੱਖ ਦੇਖਣ ਨੂੰ ਮਿਲ ਰਿਹਾ ਹੈ। ਅਸੀਂ ਗੱਲ ਕਰਦੇ ਹਾਂ ਜਿਹੜੇ ਕਿ ਗੁਰੂ ਤੇਗ ਬਹਾਦਰ ਸਕੂਲ ਦੇ ਜਿਹੜੇ ਪ੍ਰਿੰਸੀਪਲ ਨੇ। ਕੀ ਨਾਮ ਪ੍ਰਿੰਸੀਪਲ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਮੈਡਮ, ਜਿਹੜੇ ਅੱਜ ਵਿਦਿਆਰਥੀਆਂ ਦਾ ਰਿਜ਼ਲਟ ਆਇਆ, ਸਾਲ ਦੀ ਮਿਹਨਤ ਰੰਗ ਲਿਆਈ ਹੈ, ਕਾਫੀ ਉਮੀਦਾਂ ਹੁੰਦੀਆਂ ਮਾਂ-ਬਾਪ ਨੂੰ ਵੀ ਔਰ ਜਿਹੜਾ ਕਿ ਸਕੂਲ ਮੈਨੇਜਮੈਂਟ ਔਰ ਜਿਹੜੇ ਕਿ ਸਟਾਫ ਵੱਲੋਂ ਵੀ ਇੱਕ ਇਹ ਉਮੀਦ ਵੱਡੀ ਰੱਖੀ ਜਾਂਦੀ ਹੈ ਕਿ ਜਿਹੜਾ ਵਿਦਿਆਰਥੀ ਹੈ ਚੰਗੇ ਨੰਬਰ ਲੈ ਕੇ ਆਵੇ ਤਾਂ ਕਿ ਇਲਾਕੇ ਵਿੱਚ ਜਿਹੜਾ ਕਿ ਸਕੂਲ ਦਾ ਵੀ ਇੱਕ ਨਾਮ ਰੋਸ਼ਨ ਹੁੰਦਾ ਔਰ ਜਿਹੜਾ ਸਟਾਫ ਹੁੰਦਾ ਉਹਨਾਂ ਨੂੰ ਵੀ ਇੱਕ ਫਖਰ ਮਹਿਸੂਸ ਹੁੰਦਾ। ਉੱਥੇ ਨਾਲ ਨਾਲ ਹੀ ਜਿਹੜੀ ਮੈਨੇਜਮੈਂਟ ਜਿਹੜੀ ਕਮੇਟੀ ਆ ਉਹਨਾਂ ਨੂੰ ਵੀ ਇੱਕ ਬੜੀ ਖੁਸ਼ੀ ਦੀ ਲਹਿਰ ਜਿਹੀ ਦੇਖਣ ਨੂੰ ਮਿਲਦੀ ਹੈ ਕਿ ਜਿਸ ਤਰ੍ਹਾਂ ਅੱਜ ਵਿਦਿਆਰਥੀਆਂ ਦੇ ਰਿਜ਼ਲਟ ਆਏ ਆ, ਕਾਫੀ ਜ਼ਿਆਦਾ ਸਨਮਾਨਿਤ ਔਰ ਉਹਨਾਂ ਨੂੰ ਜਿਹੜੇ ਕਿ ਸਨਮਾਨ ਚਿੰਨ੍ਹ ਵੀ ਦਿੱਤੇ ਗਏ ਨੇ ਵਿਦਿਆਰਥੀਆਂ ਨੂੰ, ਉਹਨਾਂ ਦੇ ਮਾਤਾ ਪਿਤਾ ਵੀ ਜਿਹੜੇ ਕਿ ਕਾਫੀ ਖੁਸ਼ ਨਜ਼ਰ ਆ ਰਹੇ ਸੀ। ਕਿਸ ਤਰ੍ਹਾਂ ਦੇ ਜਿਹੜੇ ਵਿਦਿਆਰਥੀਆਂ ਦਾ ਇਸ ਵਾਰੀ ਭਵਿੱਖ?
ਹਾਂਜੀ ਸਰ, ਸਾਡਾ ਇਸ ਸਾਲ ਇਸ ਐਕੈਡੈਮਿਕ ਈਅਰ ਦਾ ਰਿਜ਼ਲਟ ਬਹੁਤ ਹੀ ਅੱਛਾ ਆਇਆ ਹੈ। ਸਾਡੇ ਸਕੂਲ ਦੇ 342 ਬੱਚਿਆਂ ਨੇ A1 grade ਹਾਸਲ ਕੀਤੇ ਹਨ ਅਤੇ 49 ਸਟੂਡੈਂਟਸ ਨੇ ਅਲੱਗ-ਅਲੱਗ ਆਪਣੇ ਕਲਾਸਿਸ ਦੇ ਵਿੱਚ ਪੁਜ਼ੀਸ਼ਨਸ ਹਾਸਲ ਕੀਤੀਆਂ ਹਨ। ਜਿਨ੍ਹਾਂ ਬੱਚਿਆਂ ਨੂੰ A1 grade ਵਾਲੇ ਸਟੂਡੈਂਟਸ ਨੂੰ ਅਸੀਂ ਮੈਡਲ ਦੇ ਕੇ ਅਤੇ ਪੋਜੀਸ਼ਨ ਹੋਲਡਰਸ ਨੂੰ ਅਸੀਂ ਟਰੋਫੀ ਦੇ ਕੇ ਸਨਮਾਨਿਤ ਕੀਤਾ ਹੈ। ਔਰ ਇਸ ਐਕੈਡੈਮਿਕ ਈਅਰ ਦੇ ਵਿੱਚ ਸਾਡੇ ਬੱਚਿਆਂ ਨੇ ਬਹੁਤ ਮੱਲਾਂ ਮਾਰੀਆਂ ਹਨ, ਬਹੁਤ ਕੁਝ ਸਿੱਖਿਆ ਹੈ। Education is not just about academics, it is a continuous process of learning, ਜਿਹਦੇ ਵਿੱਚ ਬੱਚੇ ਹਰ ਸਾਲ ਨਵੇਂ ਚੈਲੰਜਸ ਫੇਸ ਕਰਦੇ ਨੇ। ਦੇਖੋ, ਕਈ ਬੱਚੇ ਤਾਂ ਬੜਾ ਅੱਜ ਖੁਸ਼ ਹੋਣਗੇ ਜੋ ਸਕਸੈਸਫੁਲ ਹੋਏ ਹੋਏ ਨੇ, but some students want to achieve more. ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ education, it is not just about grades and marks, it is about continuous learning process. ਇਸ ਸਾਲ ਬੱਚਿਆਂ ਨੇ ਜੋ ਨਵੇਂ ਚੈਲੰਜਸ ਫੇਸ ਕੀਤੇ ਨੇ ਔਰ ਉਹਨਾਂ ਦੀ ਗਰੋਥ ਅਤੇ ਡਿਵੈਲਪਮੈਂਟ ਹੋਈ ਹੈ, ਬੱਚੇ ਆਪਣੀ ਕਲਾਸ ਦੇ ਵਿੱਚ ਬਹੁਤ ਕੁਝ ਫੇਸ ਕਰਦੇ ਨੇ। ਇਹ ਇੱਕ ਕੰਟੀਨਿਊਸ ਪ੍ਰੋਸੈਸ ਹੈ, it is not just about marks and grades. But ਫਿਰ ਵੀ ਮੈਂ ਆਪਣੇ ਸਾਰੇ ਬੱਚਿਆਂ ਨੂੰ ਅੱਛੇ ਰਿਜ਼ਲਟ ਲਈ ਕੰਗਰੈਚੁਲੇਟ ਕਰਨਾ ਚਾਹੁੰਦੀ ਹਾਂ, ਸਾਰੇ ਮਾਪਿਆਂ ਨੂੰ ਜੋ ਅੱਜ ਹੁੰਮ ਹੁਮਾ ਕੇ ਸਾਡੇ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਪਾਤੜਾਂ ਵਿੱਚ ਪਹੁੰਚੇ ਹਨ ਅਤੇ ਉਹਨਾਂ ਦੇ ਟਰਸਟ ਲਈ, ਜੋ ਉਹ ਆਪਣਾ ਟਰਸਟ ਸਾਡੇ ਸਕੂਲ ਲਈ ਦਿਖਾਉਂਦੇ ਹਨ, ਉਹਨਾਂ ਦੇ ਟਰਸਟ ਲਈ, ਉਹਨਾਂ ਦੇ ਫੇਥ ਲਈ, ਉਹਨਾਂ ਨੇ ਆਪਣੇ ਬੱਚਿਆਂ ਨੂੰ ਉਹਨਾਂ ਦੀ ਐਜੂਕੇਸ਼ਨ ਅਤੇ ਡਿਵੈਲਪਮੈਂਟ ਲਈ ਸਾਨੂੰ ਸੌਂਪਿਆ ਹੈ ਅਤੇ ਅਸੀਂ ਆਪਣਾ 100% ਦੇ ਰਹੇ ਹਾਂ। ਮੇਰਾ ਸਟਾਫ, ਮੇਰੀ ਮੈਨੇਜਮੈਂਟ, ਅਸੀਂ ਆਪਣਾ 100% ਦੇ ਰਹੇ ਹਾਂ ਉਹਨਾਂ ਦੇ ਬੱਚਿਆਂ ਦੀ ਓਵਰਆਲ ਡਿਵੈਲਪਮੈਂਟ ਕਰਨ ਲਈ। ਅਸੀਂ ਆਪਣੇ ਸਕੂਲ ਦੇ ਵਿੱਚ ਆਪਣੇ ਬੱਚਿਆਂ ਨੂੰ ਸਿਰਫ ਐਕੈਡੈਮਿਕਸ ਹੀ ਨਹੀਂ, ਬੱਚਿਆਂ ਨੂੰ ਇੱਕ ਸਟਰੋਂਗ ਇੰਡੀਵਿਜੂਅਲ ਬਣਨਾ ਵੀ ਸਿਖਾਉਂਦੇ ਹਾਂ। ਬੱਚਿਆਂ ਦੀ ਓਵਰਆਲ ਡਿਵੈਲਪਮੈਂਟ 'ਤੇ ਧਿਆਨ ਦਿੰਦੇ ਹਾਂ। ਬੱਚਿਆਂ ਨੂੰ moral values, ethics, how to respect their parents, good manners, ਅਸੀਂ ਆਪਣੇ ਬੱਚਿਆਂ ਨੂੰ ਇਹ ਸਾਰੀਆਂ ਚੀਜ਼ਾਂ ਸਿਖਾਉਂਦੇ ਹਾਂ ਕਿ ਸਾਡੇ ਬੱਚੇ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਅੱਛੇ ਸਟਰੋਂਗ ਇੰਡੀਵਿਜੂਅਲ ਬਣਨ ਔਰ ਆਪਣਾ ਆਉਣ ਵਾਲੇ ਸਮੇਂ ਵਿੱਚ ਆਪਣੀ ਸੁਸਾਇਟੀ 'ਤੇ ਇੱਕ ਪੋਜ਼ੀਟਿਵ ਇੰਪੈਕਟ ਸ਼ੋਅ ਕਰਨ। ਇਸ ਲਈ ਮੈਂ ਇੱਕ ਗੱਲ ਹੋਰ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ we are the pioneer of education in Patran. We have a first CBSE school which provide high quality education at a very affordable fee structure. ਸਾਡੇ ਸਕੂਲ ਦਾ ਫੀਸ ਸਟਰਕਚਰ ਬਹੁਤ ਨੋਰਮਲ ਹੈ, ਬਹੁਤ ਵਾਜਬ ਹੈ ਔਰ ਪਹਿਲਾ ਪਾਤੜਾਂ CBSE school ਹੈ ਜਿਹੜਾ ਇੱਕ ਹਾਈ ਕੁਆਲਿਟੀ ਬੈਟਰ ਐਜੂਕੇਸ਼ਨ ਦੇ ਰਿਹਾ ਬਹੁਤ ਹੀ ਰੀਜ਼ਨੇਬਲ ਫੀਸ ਸਟਰਕਚਰ 'ਤੇ। ਇਸ ਦਾ ਸਾਰਾ ਸ਼੍ਰੇਅ ਮੈਂ ਆਪਣੇ ਸਕੂਲ ਦੇ ਚੇਅਰਮੈਨ ਸਰਦਾਰ ਸੁਖਜੀਤ ਸਿੰਘ ਕਾਲੇਕਾ ਜੀ ਨੂੰ ਦੇਣਾ ਚਾਹੁੰਦੀ ਹਾਂ ਅਤੇ ਸਮੂਹ ਮੈਨੇਜਮੈਂਟ ਨੂੰ ਦੇਣਾ ਚਾਹੁੰਦੀ ਹਾਂ, ਜਿਹੜੇ ਹਮੇਸ਼ਾ ਬੱਚਿਆਂ ਦੇ ਪੱਖ ਦੀ ਗੱਲ ਕਰਦੇ ਹਨ। ਅਸੀਂ ਉਹਨਾਂ ਨੂੰ ਕਦੇ ਵੀ ਕੋਈ ਚੀਜ਼ ਲਈ ਕਹਿੰਦੇ ਹਾਂ ਤਾਂ ਉਹ ਪਹਿਲਾਂ ਕਹਿੰਦੇ ਨੇ, "ਮੈਮ, ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਲਓ, ਜੋ ਵੀ ਤੁਹਾਨੂੰ ਲੱਗਦਾ।" ਉਹ ਬੱਚਿਆਂ ਦੀ ਗਰੋਥ ਲਈ ਹਮੇਸ਼ਾ ਕਿ ਬੱਚਿਆਂ ਨੂੰ ਅਸੀਂ ਇੱਕ ਅੱਛਾ ਇਨਵਾਇਰਮੈਂਟ ਦੇ ਸਕੀਏ, ਬੱਚਿਆਂ ਨੂੰ ਐਕੈਡੈਮਿਕਲੀ ਸਟਰੋਂਗ ਬਣਾ ਸਕੀਏ ਹਰ ਫੀਲਡ ਦੇ ਵਿੱਚ ਉਹ। At last, I want to congratulate all my students for obtaining good marks, and I also want to show my gratitude to all the parents for trusting us and supporting us. And we look forward to another year of growth and success. Thank you very much.
ਔਰ ਲੈ ਕੇ
ਜਿਹੜੇ ਨਤੀਜੇ ਆਏ ਨੇ, ਹਰ ਸਾਲ ਦੀ ਤਰ੍ਹਾਂ ਬਹੁਤ ਵਧੀਆ ਆਏ। ਮੈਂ ਇਹੀ ਆਸ ਕਰਦਾ ਸਾਡੇ ਸਟਾਫ ਤੋਂ, ਪ੍ਰਿੰਸੀਪਲ ਮੈਮ ਤੋਂ ਵੀ ਅੱਗੇ ਤੋਂ ਵੀ ਇੱਦੂ ਵਧੀਆ ਲੈ ਕੇ ਆਉਣ। ਤਾਂ ਜਿਹੜਾ ਕਿ ਇਹ ਕੁੱਲ ਸਾਡੇ ਕੋਲੇ 342 ਕੁ ਬੱਚਿਆਂ ਨੇ ਜਿਨ੍ਹਾਂ ਨੂੰ ਅਸੀਂ ਮੈਡਲ ਦਿੱਤੇ ਨੇ ਜਿਨ੍ਹਾਂ ਨੇ, ਅਤੇ ਮੇਰੇ ਖਿਆਲ ਸਾਡੇ ਟੋਟਲ 49 ਬੱਚੇ ਨੇ ਜਿਨ੍ਹਾਂ ਨੇ ਟਰੋਫੀ ਫਸਟ ਪੋਜੀਸ਼ਨ ਹਾਸਲ ਕੀਤੀ ਹੈ। ਜਿਹੜਾ ਸਾਡਾ ਇਹ ਸਕੂਲ ਹੈ, CBSE school ਹੈ, ਤੁਸੀਂ ਵੀ ਇਸ ਸੰਸਥਾ ਨਾਲ ਕਾਫੀ ਚਿਰ ਤੋਂ ਜੁੜੇ ਹੋਏ ਹੋ। ਘੱਟ ਫੀਸਾਂ 'ਤੇ ਵਧੀਆ ਐਜੂਕੇਸ਼ਨ ਦੇਣ 'ਚ ਸਾਡੇ ਇਲਾਕੇ ਦੀ ਮੋਹਰੀ ਇਹ ਸੰਸਥਾ ਹੈ ਗੁਰੂ ਤੇਗ ਬਹਾਦਰ ਪਬਲਿਕ ਸਕੂਲ, ਜੋ ਕਿ CBSE ਦਾ ਘੱਟ ਫੀਸਾਂ 'ਤੇ ਪੜ੍ਹਾਉਣ ਦਾ ਮੇਰੇ ਖਿਆਲ 'ਚ ਪੂਰੇ ਪੰਜਾਬ 'ਚੋਂ ਦੇਖਿਆ ਜਾਵੇ ਤਾਂ ਇਹ ਸਭ ਤੋਂ ਇੱਕ ਨੰਬਰ 'ਤੇ ਆਇਆ। ਪਿੱਛੇ ਸਾਨੂੰ ਅਵਾਰਡ ਵੀ ਮਿਲਿਆ। ਮੈਨੇਜਮੈਂਟ ਕਮੇਟੀ ਤਾਂ ਇਹਨਾਂ ਨੂੰ ਸਮਾਨ ਪ੍ਰੋਵਾਈਡ ਕਰ ਸਕਦੀ ਹੈ, ਜਿਹੜਾ ਪੜ੍ਹਾਉਣ ਦਾ ਕੰਮ ਹੈ ਉਹ ਮੈਂ ਸਿਹਰਾ ਸਾਡੇ ਪ੍ਰਿੰਸੀਪਲ, ਆਲ ਸਟਾਫ ਔਰ ਫੋਰਥ ਕਲਾਸ ਦੇ ਦਰਜਾ ਫੋਰਥ ਕਲਾਸ ਦੇ ਮੁਲਾਜ਼ਮ, ਉਹਨਾਂ ਦਾ ਵੀ ਸਹਿਯੋਗ ਹੈ, ਜਾਂ ਸਾਡੇ ਡਰਾਈਵਰ ਨੇ ਜਿਹੜੇ ਟਰਾਂਸਪੋਰਟ ਰਾਹੀਂ ਲੈ ਕੇ ਆਉਂਦੇ ਨੇ ਬੱਚਿਆਂ ਨੂੰ, ਉਹ ਵੀ ਬ੍ਰਿਜ ਦਾ ਕੰਮ ਕਰਦੇ ਨੇ, ਬਾਹਰੋਂ ਪਿੰਡਾਂ 'ਚੋਂ ਬੱਚਿਆਂ ਨੂੰ ਲੈ ਕੇ ਆਉਂਦੇ ਨੇ। ਇਹ ਸਾਰਾ ਸਟਾਫ ਨੂੰ ਅਤੇ ਪ੍ਰਿੰਸੀਪਲ ਮੈਮ ਨੂੰ ਜਾਂਦਾ ਹੈ।
ਕੀ ਸੰਦੇਸ਼ ਦੇਣਾ ਚਾਹੋਗੇ ਵਿਦਿਆਰਥੀਆਂ ਤੇ ਮਾਪਿਆਂ ਨੂੰ?
ਮੈਂ ਸੰਦੇਸ਼ ਤਾਂ ਇਹ ਦੇਣਾ ਚਾਹੁੰਦਾ ਵੀ ਜਿਵੇਂ ਹੁਣ ਸਾਡੀਆਂ ਸਰਕਾਰਾਂ ਕਰ ਰਹੀਆਂ ਨੇ ਐਜੂਕੇਸ਼ਨ ਵੱਲ ਉਹਨਾਂ ਦਾ ਬਹੁਤ ਧਿਆਨ ਹੈ, ਤਾਂ ਇਹੋ ਜਿਹੇ ਸਕੂਲਾਂ ਨੂੰ ਹੋਰ ਵੀ ਸਕੂਲ ਜਿਹੜੇ ਸੰਸਥਾ ਦੇ ਨਾਲ ਖੋਲ੍ਹੇ ਜਾਣ, ਤਾਂ ਜੋ ਕਿ ਪਿੰਡਾਂ ਵਾਲੇ ਬੱਚੇ ਨੇ ਹੋਰ ਘੱਟ ਫੀਸਾਂ 'ਤੇ ਆ ਕੇ CBSE board 'ਚ ਪੜ੍ਹਨ, ਤਾਂ ਜਾ ਕੇ ਜਿਹੜੇ ਬੱਚੇ ਨੇ ਕੱਲ੍ਹ ਨੂੰ ਵਿਦੇਸ਼ਾਂ ਜਾਂਦੇ ਨੇ ਜਾਂ ਉਰੇ ਕਿਤੇ ਵਧੀਆ ਜੋਬਾਂ ਕਰਨ।
ਮੇਰਾ ਨਾਮ ਮਿਸ਼ਟੀ ਹੈ। ਮੈਂ ਕਲਾਸ 'ਚੋਂ ਫਸਟ ਆਈ ਹਾਂ। ਸਾਡਾ ਸਕੂਲ ਬਹੁਤ ਵਧੀਆ, ਇਸ 'ਚ ਸਾਰੇ ਬੱਚੇ ਬਹੁਤ ਵਧੀਆ ਪੜ੍ਹਦੇ ਨੇ, ਟੀਚਰਸ ਬਹੁਤ ਸਪੋਰਟ ਕਰਦੇ ਨੇ, ਟੀਚਰਸ ਬਹੁਤ ਵਧੀਆ ਪੜ੍ਹਾਉਂਦੇ ਨੇ। ਸਕੂਲ 'ਚ ਬਹੁਤ ਸਾਫ਼ ਸਫਾਈ ਰਹਿੰਦੀ ਹੈ। ਪ੍ਰਿੰਸੀਪਲ ਬਹੁਤ ਵਧੀਆ ਪੜ੍ਹਾਉਣ 'ਚ ਹੈਲਪ ਕਰਦੇ ਨੇ, ਸਾਰੇ ਟੀਚਰਸ ਨੂੰ ਸਮਝਾਉਂਦੇ ਨੇ ਅਤੇ ਸਾਡਾ ਸਕੂਲ ਬਹੁਤ ਵਧੀਆ।
ਨਾਮ ਸਕੂਲ ਦਾ?
ਗੁਰੂ ਤੇਗ ਬਹਾਦਰ Public Senior Secondary School.